ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਕੈਨੇਡਾ ਪੀਆਰ ਨਾਲ ਜੁੜੀ ਇੱਕ ਵੱਡੀ ਖਬਰ ਆਈ ਹੈ, ਜੋ ਹਰ ਭਾਰਤ ਵਿੱਚ ਵਸਦੇ ਨੌਜਵਾਨ, ਇੰਟਰਨੈਸ਼ਨਲ ਵਿਦਿਆਰਥੀ ਜਾਂ ਕੈਨੇਡਾ ਜਾਣ ਦੀ ਇੱਛਾ ਰੱਖਣ ਵਾਲੇ ਲਈ ਜਾਣਨੀ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੀ ਤੇ ਵੱਡੀ ਅਪਡੇਟ ਇਹ ਹੈ ਕਿ ਹੁਣ ਕੈਨੇਡਾ ਦੀ ਪੀਆਰ 78% ਕੇਸ ਸਿਰਫ ਕੈਟਾਗਰੀਅਲ ਆਧਾਰ ਤੇ ਹੀ ਮਨਜ਼ੂਰ ਹੋਣਗੇ। ਇਸ ਦਾ ਸਿੱਧਾ ਮਤਲਬ ਹੈ ਕਿ ਜੇਕਰ ਤੁਸੀਂ ਕਿਸੇ ਖਾਸ ਕੈਟਾਗਰੀ ਵਿੱਚ ਆਉਂਦੇ ਹੋ, ਤਾਂ ਹੀ ਤੁਹਾਡੀ ਪੀਆਰ ਲੱਗਣ ਦੇ ਚਾਂਸ ਬਣਨਗੇ। ਉਦਾਹਰਣ ਵਜੋਂ, ਜੇਕਰ ਤੁਸੀਂ ਫ੍ਰੈਂਚ ਭਾਸ਼ਾ ਬੋਲਦੇ ਹੋ, ਤਾਂ 30% ਮੌਕੇ ਤੁਹਾਡੇ ਹੱਕ ਵਿੱਚ ਹਨ। ਹੈਲਥ ਕੇਅਰ ਵਰਕਰ ਲਈ 15% ਪੀਆਰ ਰਾਖਵੀਂ ਹੈ। ਇੰਜੀਨੀਅਰ, ਮੈਥਮੈਟਿਕਸ ਨਾਲ ਸੰਬੰਧਿਤ ਲੋਕ ਜਾਂ ਅਧਿਆਪਕਾਂ ਲਈ 25% ਹਿੱਸਾ ਨਿਸ਼ਚਿਤ ਕੀਤਾ ਗਿਆ ਹੈ। ਟ੍ਰੇਡ ਵਰਕਰ, ਜਿਵੇਂ ਕਿ ਪੇਂਟਰ ਆਦਿ ਲਈ 5% ਰਾਖਵਾਂ ਹੈ ਅਤੇ ਜੋ ਲੋਕ ਟਰਾਂਸਪੋਰਟ ਜਾਂ ਟਰੱਕ ਚਲਾਉਂਦੇ ਹਨ, ਉਹਨਾਂ ਲਈ 3% ਹਿੱਸਾ ਨਿਰਧਾਰਤ ਹੈ। ਦੂਜੀ ਸਭ ਤੋਂ ਵੱਡੀ ਤੇ ਲੋਕਾਂ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਹੁਣ PNP, ਜਿਸ ਨੂੰ ਅਸੀਂ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਆਖਦੇ ਹਾਂ, ਉਸ ਰਾਹੀਂ ਫਾਈਲ ਲਗਾਉਣ ਵਾਲਿਆਂ ਲਈ ਆਈਈਐਲਟੀਐਸ ਦੀ ਕੋਈ ਲੋੜ ਨਹੀਂ ਰਹੀ। ਪਹਿਲਾਂ ਜਦੋਂ ਵੀ ਕੋਈ ਭਾਰਤ ਤੋਂ ਜਾਂ ਕਿਸੇ ਹੋਰ ਦੇਸ਼ ਤੋਂ PNP ਰਾਹੀਂ ਕੈਨੇਡਾ ਦੀ ਪੀਆਰ ਲਈ ਅਰਜ਼ੀ ਦਿੰਦਾ ਸੀ, ਤਾਂ ਉਸ ਨੂੰ ਆਈਈਐਲਟੀਐਸ ਵਿੱਚ ਵਧੀਆ ਬੈਂਡ ਲਿਆਉਣੇ ਪੈਂਦੇ ਸਨ, ਜੋ ਕਿ ਇੱਕ ਵੱਡੀ ਮੁਸ਼ਕਲ ਸੀ। ਹੁਣ ਇਹ ਲੋੜ ਪੂਰੀ ਤਰ੍ਹਾਂ ਸਮਾਪਤ ਕਰ ਦਿੱਤੀ ਗਈ ਹੈ। ਇਹ ਉਹਨਾਂ ਲੋਕਾਂ ਲਈ ਵੱਡਾ ਸੁਨੇਹਾ ਹੈ ਆਈਲੈਟਸ ਦੀਆਂ ਪਰੇਸ਼ਾਨੀਆਂ ਕਾਰਨ ਪੀਆਰ ਲਈ ਅਰਜ਼ੀ ਨਹੀਂ ਦੇ ਪਾ ਰਹੇ ਸਨ। ਤੀਜੀ ਸਭ ਤੋਂ ਵੱਡੀ ਅਪਡੇਟ, ਜਿਸ ਦੀ ਹਰ ਕਿਸੇ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ ਹੁਣ ਕੈਨੇਡਾ ਪੀਆਰ ਦੀ ਫੀਸ ਵਿੱਚ 12 ਤੋਂ 15% ਦਾ ਵਾਧਾ ਕਰ ਦਿੱਤਾ ਗਿਆ ਹੈ। ਮਤਲਬ ਜੇਕਰ ਤੁਸੀਂ ਪਹਿਲਾਂ ਪੀਆਰ ਲਈ ਜੋ ਫੀਸ ਦਿੰਦੇ ਸੀ, ਹੁਣ ਉਸ ਤੋਂ 12 ਤੋਂ 15% ਵਧੇਰੇ ਰਕਮ ਦੇਣੀ ਪਵੇਗੀ। ਚੌਥੀ ਅਤੇ ਬਹੁਤ ਮਹੱਤਵਪੂਰਨ ਅਪਡੇਟ, ਜੋ ਹਾਲ ਹੀ ਵਿੱਚ CanadaImmigration ਵੱਲੋਂ ਜਾਰੀ ਕੀਤੀ ਗਈ ਹੈ, ਉਹ ਇਹ ਹੈ ਕਿ ਹੁਣ ਕੈਨੇਡਾ ਸਰਕਾਰ ਵੱਲੋਂ ਪੀਆਰ ਦੇ ਲੀਗਲ ਅਤੇ ਬੈਕਗ੍ਰਾਉਂਡ ਚੈੱਕ ਦੀ ਪ੍ਰਕਿਰਿਆ ਹੋਰ ਵੀ ਤੀਬਰ ਕਰ ਦਿੱਤੀ ਗਈ ਹੈ। ਹੁਣ ਜੇਕਰ ਤੁਸੀਂ ਪੀਆਰ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਡੀ ਫਾਈਲ ਦੀ ਹਰ ਇੱਕ ਡਾਕੂਮੈਂਟ, ਤੁਹਾਡਾ ਪੁਰਾਣਾ ਰਿਕਾਰਡ, ਜਿੰਨਾ ਵੀ ਮੁਲਕਾਂ ਵਿੱਚ ਤੁਸੀਂ ਰਹੇ ਹੋ, ਉੱਥੇ ਦੀ ਪੁਲਿਸ ਕਲੀਅਰੈਂਸ ਅਤੇ ਲੀਗਲ ਰਿਕਾਰਡ ਨੂੰ ਬਹੁਤ ਧਿਆਨ ਨਾਲ ਚੈੱਕ ਕੀਤਾ ਜਾਵੇਗਾ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਜੇਕਰ ਕਿਸੇ ਵੀ ਉਮੀਦਵਾਰ ਨੇ ਆਪਣੇ ਪੁਰਾਣੇ ਰਿਕਾਰਡ 'ਚ ਕੁਝ ਵੀ ਛੁਪਾਇਆ ਹੋਵੇ ਜਾਂ ਗਲਤ ਜਾਣਕਾਰੀ ਦਿੱਤੀ ਹੋਵੇ, ਤਾਂ ਉਸ ਦੀ ਪੀਆਰ ਰੱਦ ਹੋ ਸਕਦੀ ਹੈ। ਇਮੀਗ੍ਰੇਸ਼ਨ ਅਧਿਕਾਰੀ ਹੁਣ ਹਰ ਇੱਕ ਐਪਲੀਕੈਂਟ ਦੇ ਸਾਰੇ ਵੇਰਵਿਆਂ ਦੀ ਗਹਿਰੀ ਜਾਂਚ ਕਰਨਗੇ, ਜਿਸ ਕਰਕੇ ਇਹ ਅਹਿਮ ਬਣ ਜਾਂਦਾ ਹੈ ਕਿ ਤੁਸੀਂ ਆਪਣੇ ਦਸਤਾਵੇਜ਼ ਸਹੀ ਅਤੇ ਅਸਲ ਲਗਾਓ। ਕੈਨੇਡਾ ਸਰਕਾਰ ਨੇ ਇਹ ਕਦਮ ਇਸ ਲਈ ਚੁੱਕਿਆ ਹੈ ਤਾਂ ਜੋ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਹੋਰ ਵੀ ਪਾਰਦਰਸ਼ੀ ਅਤੇ ਨਿਆਂਸੰਗਤ ਬਣਾਇਆ ਜਾ ਸਕੇ ਅਤੇ ਅਜਿਹੇ ਲੋਕ ਜੋ ਫਰਾਡ ਜਾਂ ਜਾਲਸਾਜ਼ੀ ਕਰਕੇ ਪੀਆਰ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਰੋਕਿਆ ਜਾ ਸਕੇ। ਇਸ ਲਈ ਜੇਕਰ ਤੁਸੀਂ ਵੀ ਅਪਲਾਈ ਕਰਨ ਦੀ ਸੋਚ ਰਹੇ ਹੋ, ਤਾਂ ਪਹਿਲਾਂ ਆਪਣੀ ਪੂਰੀ ਤਿਆਰੀ ਕਰੋ, ਸਾਰੇ ਦਸਤਾਵੇਜ਼ਾਂ ਨੂੰ ਇਕੱਠਾ ਕਰੋ, ਸਹੀ ਜਾਣਕਾਰੀ ਦਿਓ ਅਤੇ ਕੋਈ ਵੀ ਗਲਤ ਜਾਣਕਾਰੀ ਨਾ ਭਰੋ। ਇਹ ਚੌਥੀ ਅਪਡੇਟ ਪੂਰੀ ਤਰ੍ਹਾਂ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਕੈਨੇਡਾ ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ।